ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। Bathinda ਦੇ ਹਾਜੀ ਰਤਨ ਚੌਂਕ ਦੇ ਵਿੱਚ ਇੱਕ ਟਿੱਪਰ ਦੇ ਨਾਲ ਦੋ ਕਾਰਾਂ ਟਕਰਾਈਆਂ। ਦੇਖਿਆ ਗਿਆ ਕਿ ਮੌਕੇ ਦੇ ਉੱਤੇ ਜਦੋਂ ਟਿੱਪਰ ਵਾਲੇ ਨੇ ਸਿੱਧਾ ਜਾਣਾ ਸੀ ਤੇ ਕਾਰ ਵਾਲੇ ਨੇ ਰੋਂਗ ਸਾਈਡ ਟਰਨ ਕਰਕੇ ਹਾਜੀ ਰਤਨ ਚੌਂਕ ਕੰਨੀ ਜਦੋਂ ਮੋੜਿਆ ਤੇ ਟਿੱਪਰ ਵਾਲੇ ਨੇ ਕਾਰ ਨੂੰ ਬਚਾਉਣ ਦੀ ਖਾਤਰ ਟਾਇਰਾਂ ਨੂੰ ਘੁਮਾਇਆ ਤਾਂ ਦੂਜੀ ਕਾਰ ਦੇ ਨਾਲ ਜਾ ਕੇ ਟਿੱਪਰ ਵੀ ਟਕਰਾ ਗਿਆ ਤੇ ਇਸ ਕਾਰ ਦੇ ਨਾਲ ਵੀ ਟਕਰਾਇਆ, ਜਿਸ ਦੇ ਨਾਲ ਕੀ ਹੈ ਬਾਲ-ਬਾਲ ਬਚੇ ਸਵਾਰੀਆਂ। ਇਸ ਘਟਨਾ ਬਾਰੇ ਆਪਾਂ ਟਰੱਕ ਡਰਾਈਵਰ, ਕਾਰ ਵਾਲਿਆਂ ਦੇ ਦੋਨੋਂ ਡਰਾਈਵਰਾਂ ਨਾਲ ਅਤੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਕੀ ਗੱਲਬਾਤ ਹੈਗੀ ਹੈ, ਕਿਹਦੀ ਗਲਤੀ ਕਿਹਦੀ ਨਹੀਂ ਹੈਗੀ। ਇਸ ਐਕਸੀਡੈਂਟ ਦੇ ਵਿੱਚ ਦੋਨੋਂ ਕਾਰਾਂ ਦਾ ਹੋਇਆ ਭਾਰੀ ਨੁਕਸਾਨ।
ਭੈਣ ਜਮੇ ਨਹੀਂ ਕਿਤੇ ਲਾਈਟਾਂ ਜਮੇ ਨਹੀਂ ਵੇਖਦੇ।
ਮੈਂ
ਆਹ ਗੱਡੀ ਖੜੀ ਸੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਚੈਨ ਸਿੰਘ ਗਿੱਲ ਹੈ ਜੀ। ਮੈਂ ਬਾਬਾ ਦੀਪ ਸਿੰਘ ਨਗਰ ਦੇ ਰਹਿਣ ਵਾਲਾ, ਬਠਿੰਡੇ ਦੇ।
ਹੋਇਆ ਕੀ ਹੈ ਜੀ ਇਹ?
ਹੋਇਆ ਜੀ ਮੈਂ ਤਾਂ ਬੱਤੀ ਦੀ ਵੇਟ ਕਰ ਰਿਹਾ ਸੀ, ਬੱਤੀ ਹੋਈ ਸੀ, ਰੈੱਡ ਸੀਗੀ। ਮੈਂ ਕਿਹਾ ਇੱਥੇ ਖੜਾ ਸੀ, ਨਾਲ ਮੇਰੇ ਬੱਚੇ ਸੀਗੇ ਤੇ ਮੈਂ ਇੱਥੇ ਖੜਾ ਵੇਟ ਕਰੀ ਜਾਂਦਾ। ਉਦੋਂ ਜੋ ਪਤਾ ਲੱਗਾ ਵੀ ਜੋ ਟਰੱਕ ਆ ਕੇ ਇੱਕਦਮ ਵਿੱਚ ਵੱਜਿਆ। ਮੇਰੇ ਬੱਚੇ ਡਰ ਗਏ ਨਾਲ ਵੀ, ਉਹਨੇ ਕਿਹਾ ਪਤਾ ਨਹੀਂ ਕੀ ਹੋ ਗਿਆ। ਉਧਰੋਂ ਪਤਾ ਲੱਗਾ ਵੀ ਉਧਰ ਗੱਡੀ ਦੂਜੀ ਨੇ ਆ ਕੇ ਰੋਂਗ ਸਾਈਡ ਆ ਕੇ ਤੇ ਉਹਨੂੰ ਬਚਾਉਂਦਾ ਸੀਗਾ ਟਰੱਕ ਵਾਲਾ। ਟਰੱਕ ਵਾਲੇ ਨੇ ਆਪਣੀ ਗੱਡੀ ਹੁਣ ਵਿਚਾਲੇ ਫੇਟ ਵੱਜੀ ਹੈ, ਨੁਕਸਾਨ ਹੋਇਆ ਮੇਰਾ ਵੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਮੇਰਾ ਨੁਕਸਾਨ ਇੱਧਰਲਾ ਪਾਸਾ ਸਾਰਾ ਜੀ, ਆਹ ਡਰਾਈਵਰ ਕਨੈਕਟਰ ਸਾਈਡ ਦਾ।
ਤੇ ਗਲਤੀ ਕਿਹਦੀ ਮੰਨਦੇ ਹੋ ਤੁਸੀਂ?
ਗਲਤੀ ਮੈਨੂੰ ਤਾਂ ਹੁਣ ਟਰੱਕ ਵਾਲੇ ਦੀ ਲੱਗਦੀ ਹੈ ਜੀ, ਪਰਲੇ ਪਾਸੇ ਦੇਖੇ ਤਾਂ ਉਹ ਕਾਰ ਵਾਲੇ ਦੀ ਆ। ਕਾਰ ਵਾਲੇ ਨੇ ਮੋੜੀ ਗੱਡੀ ਜਦੋਂ, ਫੇਰ ਟਰੱਕ ਵਾਲੇ ਨੇ ਮੇਰੇ ਨੂੰ ਕਰੀ।
ਵੀਰ, ਕੀ ਨਾਮ ਹੈ ਤੁਹਾਡਾ?
ਸੰਜੀਵ ਕੁਮਾਰ ਜੀ।
ਹਾਂ, ਕੀ ਗੱਲ ਹੋਈ ਹੈ ਇਹ?
ਸਰ ਜੀ, ਇਹ ਹਰੀ ਬੱਤੀ ਤੇ ਮੈਂ ਸਰ ਜੀ ਇੱਧਰ ਨੂੰ ਜਾਣਾ ਸੀ ਸਿੱਧੇ।
ਅੱਛਾ।
ਤੇ ਸਰ ਜੀ ਉਹ ਫਿਰ ਸਰ ਜੀ ਇੱਧਰੋਂ ਆਇਆ ਉਹ ਰੋਡ ਸਾਈਡ ਤੇ, ਫਿਰ ਸਰ ਜੀ ਵਿੱਚ ਠੋਕ ਗਈ। ਇਹਨੂੰ ਬਚਾਉਂਦਾ ਬਚਾਉਂਦਾ ਮੈਂ ਸਰ ਜੀ ਇੱਧਰ ਨੂੰ ਕੱਟੀ ਗੱਡੀ ਤੇ ਉਹ ਉੱਧਰੋਂ ਆ ਗਈ। ਉਹ ਕਹਿੰਦੇ ਅਸੀਂ ਖੜੇ ਸੀ, ਦੇਖੋ ਗੱਬੇ ਥੋੜੇ ਖੜੇ ਸੀ।
ਅੱਛਾ।
ਹਾਂਜੀ, ਇਹ ਸਰ ਕਹਿੰਦੇ ਅਸੀਂ ਇੱਥੇ ਖੜੇ ਸੀ।
ਕਹਿੰਦੇ ਕਾਰ ਨੂੰ ਬਚਾਉਂਦੇ ਹੋਏ ਦੂਜੀ ਕਾਰ ਦੇ ਵਿੱਚ ਲੱਗੀ।
ਹਾਂਜੀ। ਹਾਂਜੀ ਹਾਂਜੀ, ਦੂਜੀ ਕਾਰ 'ਚ ਲੱਗੀ ਸਰ ਜੀ।
ਕੀ ਨਾਮ ਹੈ ਵੀਰੇ?
ਸੁਰਿੰਦਰ ਸਿੰਘ।
ਹਾਂ, ਕੀ ਗੱਲ ਹੋਈ ਹੈ ਜੀ?
ਕੀ ਹੋਇਆ ਕੀ ਹੈ ਇਹ?
ਹੋਇਆ ਕਿ ਏਐਮਐਚ ਮੁੰਡਾ ਦਾਖਲ ਹੈ ਮੇਰਾ। ਮੈਂ ਮੋਬਾਈਲ ਦੀ ਲੋਕੇਸ਼ਨ ਵੇਖਿਆ, ਬੱਤੀ ਬੰਦ ਹੋ ਗਈ, ਇੱਧਰ ਦੀ ਚਾਲੂ ਸੀ। ਮੈਂ ਗੱਡੀ ਇੱਧਰ ਮੋੜੀ, ਇਹਨੇ ਲਿਆ ਕੇ ਵਿੱਚ ਚੜਾਤੀ।
ਨਹੀਂ, ਤੁਸੀਂ ਉੱਪਰ ਦੀ ਆ ਕੇ ਟਰਨ ਕੀਤੀ ਹੈ?
ਉੱਪਰ ਨਹੀਂ, ਸਿੱਧਾ ਕੀਤੀ ਇੱਧਰੋਂ।
ਨਹੀਂ, ਸਿਗਨਲ ਇੱਧਰੋਂ ਜੋ ਗੱਡੀ ਵਾਲੇ ਨੇ ਇੱਧਰ ਜਾਣਾ ਤੇ ਤੁਸੀਂ ਪਹਿਲੇ ਇੱਧਰ
ਇਹ ਬੱਤੀ ਤਾਂ ਆ ਗ੍ਰੀਨ ਸੀ ਨਾ ਇੱਧਰ ਦੀ।
ਨਹੀਂ, ਗ੍ਰੀਨ ਤਾਂ ਇਹ ਦੋਨੋਂ ਲਾਈਟਾਂ ਹੁੰਦੀਆਂ।
ਬੱਤੀ ਤਾਂ ਗ੍ਰੀਨ ਦੀ ਸੀ। ਬੱਤੀ ਤਾਂ ਗ੍ਰੀਨ ਦੀ ਸੀ ਇੱਧਰ ਜਾਣ ਦੀ। ਮੈਂ ਤਾਂ ਤਾਂ ਹੀ ਇੱਧਰ ਕੱਢਿਆ ਨਾ।
ਅੱਛਾ।
ਹਾਂ।
ਸਿੱਧੀ ਵਾਲੀ ਹੈ ਨਹੀਂ ਸੀ ਹਰੀ?
ਕਿਹੜੀ?
ਜਿਹੜੀ ਸਿੱਧੇ ਜਾਣ ਵਾਲੀ।
ਨਹੀਂ, ਸਿੱਧੀ ਵਾਲੀ ਵੇਖੀ, ਮੈਂ ਤਾਂ ਇੱਧਰ ਧਿਆਨ ਦਿੱਤਾ ਵੀ ਇੱਧਰ ਸ਼ਾਰਟਕਟ ਵਾਸਤੇ।
ਅੱਛਾ।
ਹਾਂ।
ਯਾਨੀ ਕਿ ਤੁਸੀਂ ਧਿਆਨ ਨਹੀਂ ਦਿੱਤਾ?
ਨਹੀਂ, ਉਧਰ ਨਹੀਂ, ਮੈਂ ਤਾਂ ਇੱਧਰ ਜਾਣਾ ਸੀਗਾ ਸ਼ਾਰਟਕਟ।
ਵੀਰ, ਕੀ ਨਾਮ ਹੈ ਤੇਰਾ?
ਮੇਰਾ ਨਾਮ ਗਗਨ ਸਿੰਘ ਜੀ।
ਹਾਂ, ਕਿੱਥੇ ਤੁਸੀਂ ਇੱਥੇ ਕੀ ਦੇਖਿਆ ਪ੍ਰਤੱਖ?
ਮੈਂ ਦੇਖਿਆ ਸਾਹਮਣੇ ਖੜ ਕੇ ਆਹ ਬਈ ਗੱਡੀ ਵਾਲਾ ਇੱਧਰ ਨੂੰ ਕਰੀ ਆ, ਆਹ ਟਰੱਕ ਵਾਲੇ ਨੇ ਵਿਚਾਰੇ ਇਹਨੂੰ ਬਚਾਉਂਦਾ ਬਚਾਉਂਦਾ ਸਵਿਫਟ ਵਾਲੇ ਦੇ ਨਾਲ ਲੱਗ ਗਈ।
ਅੱਛਾ।
ਹਾਂ।
ਯਾਨੀ ਕਿ ਗਲਤੀ ਤੁਹਾਡੇ ਹਿਸਾਬ ਨਾਲ ਆਹ ਕਾਰ ਵਾਲੇ ਤੇ ਜੀ ਇਹਨੂੰ ਬਚਾਉਣ ਦੀ ਖਾਤਰ ਉਹ ਟਰੱਕ ਵਾਲੇ ਦਾ ਜਿਹੜਾ ਹੈਗਾ ਉੱਧਰ ਹੋਇਆ, ਕਿੱਥੇ ਸੀਗੇ ਉੱਥੇ?
ਆਹ ਕਾਰ ਵਾਲੇ ਦੀ ਹੈ। ਉਹਦੇ ਨਾਲ ਲੱਗ ਗਈ। ਮੈਂ ਸਾਹਮਣੇ ਖੜਾ ਸੀ, ਸਾਹਮਣੇ।
ਅੱਛਾ, ਤੁਸੀਂ ਸਾਹਮਣੇ ਖੜੇ ਸੀ, ਜਿਹਦੇ ਵਿੱਚ ਤੁਸੀਂ ਕੀ ਦੇਖਿਆ ਹੁਣ?
ਆਹੀ ਦੇਖਿਆ ਜੀ, ਗੱਡੀ ਵਾਲਾ ਇੱਧਰ ਕਰੀ ਜਾਂਦਾ ਸੀਗਾ, ਟਰੱਕ ਵਾਲਾ ਨੇ ਵਿੱਚ ਵੱਜੀ, ਉਹ ਸਵਿਫਟ ਵਾਲਾ ਨਾਲ ਲੱਗ ਗਿਆ ਆ ਕੇ ਜੀ।